ਕਈ ਵਾਰ ਆਪਾਂ ਆਪਣੇ ਮਾੜੇ ਦਿਨ ਆਪ ਲੈ ਕੇ ਆਉਂਦੇ ਹਾਂ। ਆਪਾਂ ਜਾਣੇ ਅਣਜਾਣੇ ਦੇ ਵਿੱਚ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਜਿਨ੍ਹਾਂ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ ਤੇ ਆਪਣੇ ਪੁੱਠੇ ਦਿਨ ਸ਼ੁਰੂ ਹੋ ਜਾਂਦੇ ਨੇ। ਉਹਨਾਂ ਹੀ ਗਲਤੀਆਂ ਦੇ ਵਿੱਚੋਂ ਅੱਜ ਆਪਾਂ ਇੱਕ ਅਜਿਹੀ ਖਾਸ ਗਲਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਆਪਾਂ ਆਪਣੇ ਘਰ ਦੇ ਵਿੱਚ ਕਰਦੇ ਹਾਂ ਤੇ ਰਾਤ ਨੂੰ ਸੌਣ ਲੱਗੇ ਕਰਦੇ ਹਾਂ, ਤੇ ਇਹਦਾ ਇੰਨਾ ਮਾੜਾ ਅਸਰ ਪੈਂਦਾ ਕਿ ਆਪਣੇ ਪੁੱਠੇ ਦਿਨ ਸਿਰਫ 2-3 ਦਿਨਾਂ ਦੇ ਵਿੱਚ ਹੀ ਸ਼ੁਰੂ ਹੋ ਜਾਂਦੇ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ 100 ਦੇ ਵਿੱਚੋਂ 90% ਲੋਕਾਂ ਨੂੰ ਇਸ ਗਲਤੀ ਬਾਰੇ ਪਤਾ ਹੀ ਨਹੀਂ ਤੇ ਤਾਂ ਹੀ ਕਰਕੇ ਬਹੁਤ ਸਾਰੇ ਲੋਕ ਰੋਂਦੇ ਰਹਿੰਦੇ ਨੇ। ਉਸ ਗਲਤੀ ਦੇ ਵਿੱਚ ਦੋ ਚੀਜ਼ਾਂ ਅਜਿਹੀਆਂ ਨੇ ਜੋ ਤੁਸੀਂ ਸੌਣ ਲੱਗੇ ਆਪਣੇ ਕੋਲ ਕਦੀ ਨਹੀਂ ਰੱਖਣੀਆਂ। ਇਹ ਦੋਵੇਂ ਚੀਜ਼ਾਂ ਬਹੁਤ ਖਾਸ ਨੇ, ਇਸ ਕਰਕੇ ਇਹਨਾਂ ਨੂੰ ਦੋਵਾਂ ਨੂੰ ਬਹੁਤ ਹੀ ਧਿਆਨ ਨਾਲ ਸੁਣਿਓ। ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਚੰਗੀ ਤਰ੍ਹਾਂ ਇਹ ਵੀਡੀਓ ਸਮਝ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇਹ ਦੋਵੇਂ ਚੀਜ਼ਾਂ ਇੱਕ ਦੂਸਰੇ ਨਾਲ ਜੁੜੀਆਂ ਹੋਈਆਂ ਨੇ। ਇਹ ਨਾ ਹੋਵੇ ਕਿ ਤੁਸੀਂ ਇੱਕ ਚੀਜ਼ ਸੁਣ ਲਓ ਤੇ ਦੂਸਰੀ ਚੀਜ਼ ਸੁਣੋ ਨਾ। ਇਹਨਾਂ ਦੋਹਾਂ ਚੀਜ਼ਾਂ ਨੂੰ ਹੀ ਰਾਤ ਨੂੰ ਸੌਣ ਲੱਗੇ ਆਪਣੇ ਕਮਰੇ ਦੇ ਵਿੱਚੋਂ ਚੱਕ ਕੇ ਪੈਣਾ ਪਏਗਾ, ਨਹੀਂ ਤਾਂ ਇੱਕ ਵੀ ਚੀਜ਼ ਤੁਸੀਂ ਰੱਖ ਲਈ ਤੇ ਫਿਰ ਇਹ ਅਸਰ ਨਹੀਂ ਕਰੇਗੀ, ਇਹਦੇ ਨਾਲ ਮਾੜੇ ਦਿਨ ਆਉਣਗੇ। ਤਾਂ ਗੱਲ ਕਰਦੇ ਹਾਂ ਪਹਿਲੀ ਚੀਜ਼ ਦੀ। ਉਹ ਪਹਿਲੀ ਚੀਜ਼ ਹੈ ਜੂਠੇ ਭਾਂਡੇ। ਬਹੁਤ ਸਾਰੇ ਤੁਸੀਂ ਲੋਕ ਵੇਖੇ ਹੋਣਗੇ ਜਿਹੜੇ ਰੋਟੀ ਖਾ ਕੇ ਆਪਣੇ ਜੂਠੇ ਭਾਂਡੇ ਆਪਣੇ ਕੋਲ ਹੀ ਰੱਖ ਲੈਂਦੇ ਨੇ, ਆਪਣੇ ਮੰਜੇ ਕੋਲ ਰੱਖ ਲੈਂਦੇ ਨੇ, ਆਪਣੇ ਬੈੱਡ ਕੋਲ ਰੱਖ ਲੈਂਦੇ ਨੇ ਤੇ ਸੋਚਦੇ ਨੇ ਕਿ ਸੁਬਾਹ ਚੱਕ ਲਾਂਗੇ, ਹੁਣ ਰੋਟੀ ਖਾ ਲਈ ਹੈ, ਪੈ ਜਾਂਦੇ ਹਾਂ। ਜਾਂ ਬਹੁਤ ਸਾਰੇ ਲੋਕ ਕੀ ਕਰਦੇ ਨੇ, ਉਹਨਾਂ ਦੇ ਘਰਾਂ ਵਿੱਚ ਔਰਤਾਂ ਜੂਠੇ ਭਾਂਡੇ ਚੁੱਕ ਕੇ ਇੱਕ ਸਾਈਡ ਤੇ ਰੱਖ ਦਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ ਤੜਕੇ ਮਾਂਜ ਲਾਂਗੇ। ਇੱਦਾਂ ਜੂਠੇ ਭਾਂਡੇ ਕਦੀ ਨਾ ਰੱਖਿਓ। ਜੋ ਪੁਰਾਣੇ ਬਜ਼ੁਰਗ ਹੁੰਦੇ ਸੀ ਉਹ ਇੱਕੋ ਗੱਲ ਕਹਿੰਦੇ ਸੀ ਕਿ ਜੋ ਜੂਠੇ ਭਾਂਡੇ ਆਪਾਂ ਰਾਤ ਨੂੰ ਰੋਟੀ ਖਾ ਕੇ ਕਰਦੇ ਹਾਂ ਉਹ ਸਾਫ਼ ਕਰਕੇ ਸੌਂ, ਕਦੇ ਵੀ ਜੂਠਾ ਭਾਂਡਾ ਰੱਖ ਕੇ ਰਾਤ ਨੂੰ ਨਾ ਸੌ। ਇਹਦੇ ਨਾਲ ਕੀ ਹੁੰਦਾ ਕਿ ਘਰ ਦੇ ਵਿੱਚ ਸਫਾਈ ਨਹੀਂ ਹੁੰਦੀ, ਘਰ ਦੇ ਵਿੱਚ ਜੂਠ ਪਈ ਰਹਿੰਦੀ ਹੈ, ਬਰਤਨ ਸਾਫ਼ ਨਹੀਂ ਹੁੰਦੇ। ਤੇ ਪੁਰਾਣੇ ਬਜ਼ੁਰਗ ਕਹਿੰਦੇ ਨੇ ਜਹਾਂ ਸਫਾਈ ਵਹਾਂ ਖੁਦਾਈ, ਜਿੱਥੇ ਸਫਾਈ ਹੋਏਗੀ ਉੱਥੇ ਹੀ ਰੱਬ ਆਏਗਾ। ਇਸ ਕਰਕੇ ਇਹ ਚੀਜ਼ ਕਦੇ ਨਾ ਕਰਿਓ, ਆਪਣੇ ਕੋਲ ਜੂਠੇ ਬਰਤਨ ਰੱਖ ਕੇ ਕਦੀ ਨਾ ਸੋਵੋ। ਇਹਦੇ ਨਾਲ ਇੱਕ ਚੀਜ਼ ਹੋਰ ਹੋਏਗੀ, ਤੁਹਾਡਾ ਕੱਲ੍ਹ ਤੇ ਕੰਮ ਛੱਡਣ ਵਾਲੀ ਆਦਤ ਵੀ ਟੁੱਟ ਜਾਏਗੀ। ਤੁਸੀਂ ਆਪਣਾ ਕੰਮ ਅਗਲੇ ਦਿਨ ਛੱਡ ਕੇ ਸੌਂਦੇ ਹੋ ਕਿ ਕੱਲ੍ਹ ਕਰ ਲਾਂਗੇ, ਇਹ ਗਲਤੀ ਵੀ ਤੁਹਾਡੀ ਬੰਦ ਹੋ ਜਾਏਗੀ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਚੀਜ਼ ਦੀ। ਉਹ ਦੂਸਰੀ ਚੀਜ਼ ਹੈ ਸ਼ਿਕਾਇਤਾਂ। ਹਰ ਇਨਸਾਨ ਦੀ ਇਹ ਗੰਦੀ ਆਦਤ ਹੈ ਕਿ ਜਦੋਂ ਵੀ ਉਹ ਸੌਂਦਾ ਰਾਤ ਨੂੰ ਆਪਣੇ ਮਨ ਤੇ ਬੋਝ ਲੈ ਕੇ ਸੌਂਦਾ ਹੈ, ਆਪਣੇ ਮਨ ਦੇ ਵਿੱਚ ਹਮੇਸ਼ਾ ਰੱਬ ਪ੍ਰਤੀ ਸ਼ਿਕਾਇਤਾਂ ਰੱਖਦਾ। ਇਹ ਸ਼ਿਕਾਇਤਾਂ ਇਨਸਾਨ ਨੂੰ ਬਹੁਤ ਹੀ ਜ਼ਿਆਦਾ ਪਿੱਛੇ ਲੈ ਕੇ ਚਲੀਆਂ ਜਾਂਦੀਆਂ ਨੇ। ਜਿਵੇਂ ਮੰਨ ਲਓ ਤੁਸੀਂ ਕਿਸੇ ਲਈ ਕੋਈ ਗਿਫਟ ਲੈ ਕੇ ਜਾਂਦੇ ਹੋ ਤੇ ਉਹਨੂੰ ਅੱਗੋਂ ਉਹ ਗਿਫਟ ਪਸੰਦ ਨਹੀਂ ਆਉਂਦਾ ਤੇ ਉਹ ਕਹਿੰਦਾ ਕਿ ਮੈਨੂੰ ਇਹ ਗਿਫਟ ਪਸੰਦ ਨਹੀਂ। ਤੁਸੀਂ ਦੱਸੋ, ਉਹਦੇ ਲਈ ਅੱਗੋਂ ਕੁਝ ਲੈ ਕੇ ਜਾਓਗੇ? ਤੁਸੀਂ ਸੋਚੋਗੇ ਕਿ ਸ਼ਾਇਦ ਇਹਨੂੰ ਇਹ ਵੀ ਪਸੰਦ ਨਹੀਂ ਆਏਗਾ, ਆਪਾਂ ਇਹਨੂੰ ਕੁਝ ਨਹੀਂ ਦਿੰਦੇ। ਇਸੇ ਤਰ੍ਹਾਂ ਬਿਲਕੁਲ ਆਪਣੇ ਨਾਲ ਹੁੰਦਾ ਹੈ। ਜਦੋਂ ਪੀਰ ਮੁਰਸ਼ਦ ਆਪਾਂ ਨੂੰ ਕੋਈ ਚੀਜ਼ ਦਿੰਦੇ ਨੇ ਤੇ ਆਪਾਂ ਨੂੰ ਉਸ ਦਾ ਸ਼ੁਕਰ ਕਰਨਾ ਚਾਹੀਦਾ। ਆਪਾਂ ਉਲਟੀ ਸ਼ਿਕਾਇਤ ਕਰਦੇ ਹਾਂ ਤੇ ਕਹਿੰਦੇ ਹਾਂ ਕਿ ਰੱਬਾ, ਮੈਨੂੰ ਇਹ ਨਹੀਂ ਚਾਹੀਦਾ ਸੀ, ਮੈਨੂੰ ਤਾਂ ਇਹ ਚੀਜ਼ ਚਾਹੀਦੀ ਸੀ। ਇਸ ਦੁਨੀਆ ਤੇ ਦੋ ਤਰ੍ਹਾਂ ਦੇ ਲੋਕ ਰਹਿੰਦੇ ਨੇ। ਪਹਿਲੇ ਉਹ ਲੋਕ ਜੋ ਸਿਰਫ ਸ਼ਿਕਾਇਤਾਂ ਕਰਦੇ ਨੇ ਤੇ ਦੂਸਰੇ ਉਹ ਲੋਕ ਜੋ ਸ਼ੁਕਰ ਕਰਦੇ ਨੇ। ਇੱਕ ਗੱਲ ਯਾਦ ਰੱਖਿਓ, ਸ਼ਿਕਾਇਤਾਂ ਕਰਨ ਵਾਲੇ ਦੀ ਲਾਈਨ ਬਹੁਤ ਲੰਮੀ ਹੈ, ਉਹਦੇ ਵਿੱਚ ਤੁਹਾਡੀ ਵਾਰੀ ਬਹੁਤ ਹੀ ਜ਼ਿਆਦਾ ਲੇਟ ਆਏਗੀ ਤੇ ਜੇ ਤੁਸੀਂ ਉਸ ਲਾਈਨ ਦੇ ਵਿੱਚ ਲੱਗ ਗਏ, ਹੋ ਸਕਦਾ ਵਾਰੀ ਆਵੇ ਵੀ ਨਾ, ਕਿਉਂਕਿ 100 ਦੇ ਵਿੱਚੋਂ 90% ਲੋਕ ਇਸ ਲਾਈਨ ਦੇ ਵਿੱਚ ਲੱਗੇ ਹੋਏ ਨੇ, ਸ਼ਿਕਾਇਤਾਂ ਕਰਦੇ ਰਹਿੰਦੇ ਨੇ ਤੇ ਰੱਬ ਸੋਚਦਾ ਕਿ ਜੇਕਰ ਇਹਨੂੰ ਦੇ ਦਿੱਤਾ, ਇਹਨੇ ਤਾਂ ਵੀ ਸ਼ਿਕਾਇਤਾਂ ਕਰਨੀਆਂ ਨੇ, ਜੇ ਇਹਨੂੰ ਕੁਝ ਨਾ ਦਿੱਤਾ, ਇਹਨੇ ਫਿਰ ਵੀ ਸ਼ਿਕਾਇਤਾਂ ਕਰਨੀਆਂ ਨੇ, ਇਸ ਕਰਕੇ ਆਪਾਂ ਇਹਨੂੰ ਕੁਝ ਨਹੀਂ ਦਿੰਦੇ। ਤੇ ਦੂਸਰੇ ਲੋਕ ਉਹ ਹੁੰਦੇ ਨੇ ਜਿਹਨੂੰ ਜੋ ਮਿਲ ਗਿਆ ਉਹ ਸ਼ੁਕਰ ਕਰਦਾ ਹੈ। ਤੇ ਇਹ ਲਾਈਨ ਬਹੁਤ ਹੀ ਛੋਟੀ ਹੈ, ਜੇ ਤੁਸੀਂ ਇਸ ਲਾਈਨ ਦੇ ਵਿੱਚ ਲੱਗ ਗਏ ਤੇ ਤੁਹਾਡੀ ਵਾਰੀ ਜਲਦੀ ਆ ਜਾਏਗੀ, ਪਰ ਤੁਸੀਂ ਇਸ ਲਾਈਨ ਦੇ ਵਿੱਚ ਲੱਗਦੇ ਹੀ ਨਹੀਂ, ਤੁਸੀਂ ਕਦੇ ਉਹਦਾ ਸ਼ੁਕਰ ਕੀਤਾ ਹੀ ਨਹੀਂ। ਜਦੋਂ ਉਹ ਇਨਸਾਨ ਨੂੰ ਕੋਈ ਚੀਜ਼ ਮਿਲਦੀ ਹੈ, ਉਹ ਸ਼ਿਕਾਇਤ ਵੱਲ ਧਿਆਨ ਦਿੰਦਾ, ਸ਼ੁਕਰ ਵੱਲ ਨਹੀਂ। ਤੁਸੀਂ ਮੇਰੇ ਆਖੇ ਸਿਰਫ ਇੱਕ ਵਾਰ ਜਦੋਂ ਤੁਹਾਨੂੰ ਕੋਈ ਵੀ ਚੀਜ਼ ਮਿਲੇ, ਨਿੱਕੀ ਤੋਂ ਨਿੱਕੀ, ਉਹਦੇ ਲਈ ਸ਼ੁਕਰ ਕਰੋ। ਰੱਬ ਸੋਚੇਗਾ ਕਿ ਇਹਨੂੰ ਮੈਂ ਛੋਟੀ ਜਿਹੀ ਚੀਜ਼ ਦਿੱਤੀ, ਇਹਨੇ ਇੰਨਾ ਸ਼ੁਕਰ ਕੀਤਾ, ਚਲੋ ਇਹਨੂੰ ਹੋਰ ਚੀਜ਼ ਦਿੰਨੇ ਆ। ਤੇ ਜੇ ਰੋਂਦੇ ਰਹੇ ਤੇ ਫਿਰ ਰੋਂਦੇ ਹੀ ਰਹੋਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।